ਸਾਡੇ ਕੋਲ ਜਿਹੜੀ ਮਰਜ਼ੀ ਗੱਡੀ ਲੈ ਲਿਓ, ਇੰਜਨ ਗੇਅਰ ਦੀ ਛੇ ਮਹੀਨੇ ਦੀ ਗਾਰੰਟੀ ਆ ਭਾਜੀ।
ਠੀਕ ਹੈ, ਹਰੇਕ ਕਾਰ ਦੀ?
ਹਰੇਕ ਕਾਰ ਦੀ।
ਚਾਹੇ ਕੋਈ ਲੱਖ ਵਾਲੀ ਕਾਰ ਆ, ਚਾਹੇ ਦਸ ਲੱਖ।
ਲੱਖ ਵਾਲੀ ਆ, ਭਾਵੇਂ ਦਸ ਲੱਖ ਦੀ, ਭਾਵੇਂ ਪੰਦਰਾਂ ਲੱਖ ਦੀ ਆ।
ਲਓ ਜੀ, ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਤੁਹਾਨੂੰ ਵਧੀਆ ਗਾਰੰਟੀ ਦਿੱਤੀ ਜਾਊ।
ਤੇ ਤੋਹਫਾ ਦੇਣਾ ਤੁਹਾਨੂੰ ਅਸੀਂ।
ਜੀ।
ਸੋਲਾਂ ਮਾਡਲ, ਫਸਟ ਓਨਰ, ਅਲਾਏ ਟਾਇਰ ਨਵੇਂ, ਪੈਟਰੋਲ ਦੀ ਕਾਰ ਆ, ਬਹੁਤ ਘੱਟ ਆਉਂਦੀ ਆ ਇਹ।
ਹੂੰ ਹੂੰ ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆ ਕੇ ਵੀਰਾ ਹੁਣ ਵੀਰ ਤੋਂ ਗੱਡੀ ਲੈ ਕੇ ਜਾਊ, ਕੋਈ ਵੀ ਗੱਡੀ, ਨਾਲ ਗਿਫਟ ਦਿੱਤੇ ਜਾਣਗੇ।
ਕੋਈ ਵੀ ਗਿਫਟ ਵੀ ਦਿੱਤੇ ਜਾਣਗੇ। ਤੁਹਾਡਾ ਜੇ ਕੋਈ ਨਾਮ ਲੈ ਕੇ ਆਊਗਾ, ਜੋ ਅਸੀਂ ਡਿਸਕਾਊਂਟ ਕਰਨਾ ਉਹ ਵੀ ਕਰਾਂਗੇ।
ਠੀਕ ਹੈ।
ਇਹ ਤੁਹਾਨੂੰ ਗੱਡੀ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ, ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਮਾਡਲ, ਡੀਜ਼ਲ ਦੀ ਕਾਰ।
ਇੱਕ ਲੱਖ ਪੈਂਹਠ ਹਜ਼ਾਰ ਦੀ। ਹਾਂਜੀ ਹਾਂਜੀ।
ਲਓ ਜੀ, ਓਪਟਰਾ।
ਓਪਟਰਾ।
ਕਰੋ ਚੈੱਕ, ਅਲਾਏ ਟਾਇਰ ਚ ਵੀ ਪਏ ਹੋਏ ਨੇ।
ਇੰਟੀਰੀਅਰ ਦੀ ਸਾਫ ਸੁਥਰੀ ਹੈ, ਇੰਜਨ ਗੇਅਰ ਵਧੀਆ।
ਇਹ ਗੱਡੀਆਂ ਦੇ ਵੀਰੇ ਲੋਨ ਨਹੀਂ ਹੋਣਾ, ਇਹ ਤੁਹਾਨੂੰ ਕੈਸ਼ ਹੀ ਲੈਣੀਆਂ ਪੈਣੀਆਂ।
ਕੈਸ਼ ਲੈਣੀਆਂ ਪੈਣੀਆਂ ਜੀ।
ਪਰ ਐ ਮੰਨੋ ਕਿ ਇਸ ਰੇਟ ਦੇ ਵਿੱਚ ਮਿਲਦਾ ਨਹੀਂ ਕੁਛ।
ਇੱਕ ਪੈਂਹਠ ਚ ਮਿਲਦਾ ਕੀ ਹੈ ਜੀ?
ਬਾਕੀ ਆਲਟੋ ਦਾ ਆਪਾਂ ਇੱਕ ਪੰਤਾਲੀ ਗਿਆ, ਇੱਕ ਪੈਂਹਠ ਚ ਮੰਨੋ ਤੁਹਾਨੂੰ ਸਡਾਨ ਕਾਰ, ਵਧੀਆ ਲੰਮੀ ਕਾਰ ਮਿਲ ਜੂਗੀ।
ਹਾਂ, ਲਗਜ਼ਰੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਵੇ ਜੀ। ਆਪਾਂ ਖੜੇ ਆ ਲੁਥਰਾ ਕਾਰ ਬਾਜ਼ਾਰ ਤੇ ਕੋਹਾੜੇ, ਲੁਧਿਆਣੇ ਤੋਂ ਚੰਡੀਗੜ੍ਹ ਰੋਡ ਦੇ ਉੱਤੇ। ਲੁਧਿਆਣੇ ਤੋਂ ਭਾਜੀ ਕਿੰਨੀ ਕੁ ਦੂਰੀ ਤੇ ਆ?
ਸਮਰਾਲਾ ਚੌਂਕ ਤੋਂ ਪੰਦਰਾਂ ਕਿਲੋਮੀਟਰ ਹੈ ਜੀ।
ਸਮਰਾਲਾ ਚੌਕ ਤੋਂ ਪੰਦਰਾਂ ਕਿਲੋਮੀਟਰ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ?
ਵਧੀਆ।
ਹੋਰ ਵੀਰੇ, ਤੇ ਫਿਰ ਸਟਾਰਟਿੰਗ ਆਪਾਂ ਇਧਰੋਂ ਕਰ ਲਈ?
ਇੱਥੋਂ ਕਰਦੇ ਹਾਂ ਜੀ ਆਪਾਂ ਸਟਾਰਟਿੰਗ।
ਠੀਕ ਹੈ ਜੀ, ਆਈ ਟੈਨ ਗ੍ਰੈਂਡ।
ਆਈ ਟੈਨ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ ਇਹ।
ਹੂੰ
ਗੱਡੀ ਤੁਹਾਨੂੰ ਦੇਣੀ ਹੈ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ।
ਤਿੰਨ ਲੱਖ ਨੱਬੇ ਹਜ਼ਾਰ ਦੀ, ਡੀਜ਼ਲ ਵਾਲੀ ਕਾਰ ਹੈ?
ਡੀਜ਼ਲ ਦੀ ਕਾਰ ਹੈ ਜੀ, ਵੀਹ ਬਾਈ ਦੀ ਐਵਰੇਜ ਹੈ ਘੱਟੋ ਘੱਟ ਇਹਦੀ।
ਹੂੰ ਤਿੰਨ ਲੱਖ ਨੱਬੇ ਹਜ਼ਾਰ ਦੀ, ਦੋ ਹਜ਼ਾਰ ਅਠਾਰਾਂ ਮਾਡਲ ਆਈ ਟੈਨ ਗ੍ਰੈਂਡ, ਕੰਡੀਸ਼ਨ ਦੀ ਸਾਫ ਸੁਥਰੀ ਆ ਬਈ। ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ ਵੀਰੇ?
ਇਹ ਤਾਂ ਤਿੰਨ ਸਵਾ ਤਿੰਨ ਦਾ ਲੋਨ ਹੋ ਜੂ।
ਤਿੰਨ ਤੋਂ ਸਵਾ ਤਿੰਨ ਦਾ ਲੋਨ, ਮਤਲਬ ਸੱਤਰ ਅੱਸੀ ਹਜ਼ਾਰ ਬੰਦਾ ਲਿਆਵੇ।
ਸੱਤਰ ਅੱਸੀ ਹਜ਼ਾਰ ਰੁਪਏ ਲੈ ਕੇ ਆਓ, ਸਾਡੇ ਕੋਲ ਜਿਹੜੀ ਮਰਜ਼ੀ ਗੱਡੀ ਲੈ ਜਾਓ।
ਓਕੇ।
ਅੱਗੇ ਆ ਗਈ ਜੀ ਆਲਟੋ।
ਜੀ।
ਪੈਟਰੋਲ ਦੀ ਕਾਰ ਹੈ ਇਹ, ਦੋ ਹਜ਼ਾਰ ਗਿਆਰਾਂ ਮਾਡਲ ਹੈ।
ਹੂੰ ਜੀ।
ਗੱਡੀ ਤੁਹਾਨੂੰ ਦੇਣੀ ਆ ਆਪਾਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਇਹ।
ਦੋ ਹਜ਼ਾਰ ਗਿਆਰਾਂ ਮਾਡਲ।
ਦੋ ਹਜ਼ਾਰ ਗਿਆਰਾਂ ਮਾਡਲ, ਰੰਗ ਦੀ ਸਾਰੀ ਓਰੀਜਨਲ ਆ।
ਹੂੰ power steering?
Power steering, L X I.
L X I power steering, ਗਿਆਰਾਂ ਮਾਡਲ।
ਇੱਕ ਲੱਖ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ।
ਲੈ ਵੀ ਦਿਖਾ ਦੇ ਅੰਦਰੋਂ ਗੱਡੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਜਿਹੜੇ ਵੀਰ ਆਲਟੋ ਲੱਭ ਰਿਹਾ ਵਧੀਆ ਕੰਡੀਸ਼ਨ 'ਚ, ਆ ਗੱਡੀ ਲਿਜਾ ਸਕਦੇ ਹੋ ਬਾਈ ਜੀ। ਸੀਟ ਕਵਰ ਵਗੈਰਾ ਵਧੀਆ ਪਏ ਹੋਏ ਨੇ, ਇੰਟੀਰੀਅਰ ਦੀ ਗੱਡੀ ਸਾਫ ਸੁਥਰੀ ਆ। ਇਹਦੇ ਤੇ ਲੋਨ ਨਹੀਂ ਹੋਣਾ, ਕੈਸ਼ ਲੈਣੀ ਪੈਣੀ।
ਇਹ ਕੈਸ਼ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਗੱਡੀ ਖੜੀ ਆ Dzire.
Swift Dzire, second owner, V D I।
ਜੀ।
ਇਹ ਗੱਡੀ ਤੁਹਾਨੂੰ ਦੇਣੀ ਆਪਾਂ ਚਾਰ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਅੱਜ, ਜਾਓ।
ਜੀ। ਚਾਰ ਲੱਖ ਪੰਦਰਾਂ ਹਜ਼ਾਰ ਦੀ, ਠੀਕ ਹੈ। ਮਾਡਲ ਕਿੰਨਾ ਕਿਹਾ?
ਦੋ ਹਜ਼ਾਰ ਪੰਦਰਾਂ।
ਪੰਦਰਾਂ ਮਾਡਲ, V D I diesel ਦੀ।
ਅਲਾਏ ਟਾਇਰ ਲੱਗੇ ਹੋਏ ਆ Z D I ਵਾਲੇ।
ਹੂੰ Z D I ਦੇ ਅਲਾਏ ਤੇ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ।
ਸਾਡੇ ਕੋਲ ਜਿਹੜੀ ਮਰਜ਼ੀ ਗੱਡੀ ਲੈ ਲਿਓ, ਇੰਜਨ ਗੇਅਰ ਦੀ ਛੇ ਮਹੀਨੇ ਦੀ ਗਾਰੰਟੀ ਆ ਭਾਜੀ।
ਠੀਕ ਹੈ, ਹਰੇਕ ਕਾਰ ਦੀ?
ਹਰੇਕ ਕਾਰ ਦੀ।
ਚਾਹੇ ਕੋਈ ਲੱਖ ਵਾਲੀ ਕਾਰ ਆ, ਚਾਹੇ ਦਸ
ਲੱਖ ਵਾਲੀ ਆ, ਭਾਵੇਂ ਦਸ ਲੱਖ ਦੀ, ਭਾਵੇਂ ਪੰਦਰਾਂ ਲੱਖ ਦੀ ਆ।
ਲਓ ਜੀ, ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਤੁਹਾਨੂੰ ਵਧੀਆ ਗਾਰੰਟੀ ਦਿੱਤੀ ਜਾਊ। ਅੱਖਾਂ ਮੀਚ ਕੇ ਚਲਾਓ, ਛੇ ਮਹੀਨੇ ਕਿਸੇ ਪਾਸੇ ਝਾਕਣ ਦੀ ਲੋੜ ਨਹੀਂ।
ਤੇ ਅੱਗੇ ਆ ਗਈ ਵੈਂਟੋ।
ਇਹ ਤਾਂ ਵੈਂਟੋ ਨਹੀਂ ਜੀ, ਪੋਲੋ ਆ।
ਪੋਲੋ ਆ, sorry।
ਇਹ ਤੋਹਫਾ ਦੇਣਾ ਤੁਹਾਨੂੰ ਅਸੀਂ।
ਜੀ।
ਸੋਲਾਂ ਮਾਡਲ, ਫਸਟ ਓਨਰ, ਅਲਾਏ ਟਾਇਰ ਨਵੇਂ, ਪੈਟਰੋਲ ਦੀ ਕਾਰ ਆ, ਬਹੁਤ ਘੱਟ ਆਉਂਦੀ ਹੈ ਇਹ।
ਹੂੰ ਹੂੰ ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਲਓ ਜੀ, ਤਿੰਨ ਲੱਖ ਪੱਚੀ ਹਜ਼ਾਰ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਮਿਲ ਜੂ ਪੈਟਰੋਲ ਦੀ, ਐਕਸਟਰਾ ਅਲਾਏ ਟਾਇਰਾਂ ਦੇ ਨਾਲ।
ਸੋਲਾਂ
ਕੰਡੀਸ਼ਨ ਦੀ ਗੱਡੀ ਇਹ ਵੀ ਸਾਫ਼ ਸੁਥਰੀ ਹੈ। ਅੰਦਰੋਂ ਕਰ ਲਓ ਚੈੱਕ, ਮੈਨੂਅਲ ਗੇਅਰ ਦੇ ਵਿੱਚ ਵਧੀਆ ਕਾਰ। ਜਿਹੜੇ ਵੀਰ ਪੋਲੋ ਲੱਭ ਰਹੇ ਨੇ ਪੈਟਰੋਲ ਦੀ ਚੰਗੀ ਕੰਡੀਸ਼ਨ 'ਚ, ਸੋਲਾਂ ਮਾਡਲ ਗੱਡੀ ਮਿਲ ਜੂ ਬਾਈ ਜੀ ਬਹੁਤ ਵਧੀਆ ਰੇਟ ਤੇ। ਇਹਦੀ ਵੀ ਸੱਤਰ ਅੱਸੀ ਹਜ਼ਾਰ ਡਾਊਨ ਪੇਮੈਂਟ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ, ਅੱਗੇ ਆ ਗਈ ਜੀ।
ਨੋਵਾ, ਪੰਦਰਾਂ ਮਾਡਲ ਹੈ ਜੀ। ਘਰੇਲੂ ਗੱਡੀ ਹੈ, ਸੈਕਿੰਡ ਓਨਰ ਹੈ, ਡੀਜ਼ਲ ਦੀ ਕਾਰ ਹੈ।
ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦੇਣੀ ਆਪਾਂ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਪੰਜ ਲੱਖ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ। ਹਾਂਜੀ।
ਠੀਕ ਹੈ, ਪੰਦਰਾਂ ਮਾਡਲ ਇਨੋਵਾ ਪੰਜ ਲੱਖ ਪੰਤਾਲੀ ਹਜ਼ਾਰ ਦੀ।
ਪੰਜ ਲੱਖ ਪੰਤਾਲੀ ਹਜ਼ਾਰ।
ਪੀਵੀ ਗਿਆਰਾਂ ਪਟਿਆਲੇ ਦਾ ਨੰਬਰ ਹੈ ਤੇ ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ। ਅੰਦਰੋਂ ਦਿਖਾ ਦੇ ਮਿੱਤਰਾ। ਲਓ ਜੀ, ਕਰੋ ਚੈੱਕ, ਇੰਟੀਰੀਅਰ ਸਾਫ਼ ਸੁਥਰਾ, ਸੀਟ ਕਵਰ ਵਧੀਆ ਪਏ ਨੇ। ਜਿਹੜਾ ਵੀਰ ਕੋਈ ਇਨੋਵਾ ਲੱਭ ਰਿਹਾ ਪੰਦਰਾਂ ਮਾਡਲ, ਤਾਂ ਬਹੁਤ ਵਧੀਆ ਰੇਟ ਦੇ ਵਿੱਚ ਤੁਹਾਨੂੰ ਇਹ ਗੱਡੀ ਮਿਲ ਜੂ। ਇਹਦੀ ਕਿੰਨੀ ਡਾਊਨ ਪੇਮੈਂਟ?
ਇਹਦੀ ਲੱਖ ਰੁਪਈਆ।
ਇੱਕ ਲੱਖ ਰੁਪਈਆ ਇਹਦੇ ਵਾਸਤੇ ਲਿਆਓ, ਬਾਕੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਜਿਹੜੀ ਅੱਜ ਤੁਹਾਨੂੰ ਗੱਡੀ ਦੇਣੀ ਆ ਬਈ ਝੋਟਾ।
ਇਹ ਆ ਗਈ ਜੀ ਐਂਡੈਵਰ।
ਹੂੰ
ਬਿਆਲੀ ਲੱਖ ਵਾਲਾ ਮਾਡਲ ਹੈ ਜੀ।
ਠੀਕ ਹੈ।
ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਲਾਏ ਟਾਇਰ ਨਵੇਂ, ਟੌਪ ਮਾਡਲ ਹੈ, ਮੂਨ ਰੂਫ ਵਾਲਾ, ਡੀਜ਼ਲ ਦੀ ਕਾਰ ਹੈ, ਸਵਾ ਲੱਖ ਚੱਲੀ ਹੋਈ ਹੈ।
ਹੂੰ ਠੀਕ ਹੈ ਜੀ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਚੌਦਾਂ ਲੱਖ ਪਚਾਨਵੇਂ ਹਜ਼ਾਰ ਦੀ ਲਾਸਟ।
ਲਓ ਜੀ, ਚੌਦਾਂ ਲੱਖ ਪਚਾਨਵੇਂ ਹਜ਼ਾਰ ਚ ਸਤਾਰਾਂ ਮਾਡਲ।
ਸਤਾਰਾਂ ਮਾਡਲ ਜੀ।
ਤਿੰਨ ਪੁਆਇੰਟ ਦੋ ਆਟੋਮੈਟਿਕ, ਵੱਡੇ ਮੂਨ ਰੂਫ ਵਾਲੀ। ਕਰੋ ਜੀ ਚੈੱਕ, ਇੰਟੀਰੀਅਰ ਦੀ ਸਾਫ ਸੁਥਰੀ ਆ। ਅੱਛਾ, ਇਹਦੇ ਤੇ ਕਿੰਨੇ ਦਾ ਲੋਨ ਕਰਾ ਦੋਗੇ ਵੀਰੇ?
ਇਹ ਤੇ ਬਾਰਾਂ ਕੁ ਲੱਖ ਦਾ ਕਰਾ ਦਾਂਗੇ।
ਬਾਰਾਂ ਲੱਖ ਦਾ।
ਪ੍ਰੋਫਾਈਲ ਵਧੀਆ ਚਾਹੀਦੀ ਹੈ ਜੀ, ਲੋਨ ਤਾਂ ਵੱਧ ਵੀ ਹੋ ਜਾਊਗਾ।
ਹੂੰ ਤੇ ਅਗਲੀ ਗੱਡੀ ਇੱਧਰ ਖੜੀ ਦਿਖਾ ਵੀ।
ਅਗਲੀ ਗੱਡੀ ਆ ਜਾਓ ਇੱਧਰ। ਆ ਦੋ ਹਜ਼ਾਰ ਚੌਦਾਂ ਮਾਡਲ ਹੈ, i ten grand, ਪੁਸ਼ ਬਟਨ ਸਟਾਰਟ।
ਹੂੰ ਠੀਕ ਹੈ।
ਇਹ ਤੁਹਾਨੂੰ ਗੱਡੀ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ।
ਦੋ ਲੱਖ ਨੱਬੇ ਹਜ਼ਾਰ। ਪੈਟਰੋਲ ਹੈ ਇਹ?
ਡੀਜ਼ਲ ਹੈ ਜੀ।
ਡੀਜ਼ਲ ਦੀ।
ਹਾਂਜੀ।
ਕੀ ਬਾਤ ਹੈ, ਡੀਜ਼ਲ ਦੀ ਕਾਰ ਦੋ ਲੱਖ ਨੱਬੇ ਹਜ਼ਾਰ ਚ i ten grand ਮਿਲ ਜੂ। ਵਧੀਆ ਕਾਰ ਹੈ ਬਾਈ, ਐਵਰੇਜ ਵਾਲੀ, ਜਿਹਨੇ ਘਰੇ ਰੱਖਣ ਨੂੰ ਲੈਣੀ ਆ ਛੋਟੇ ਬਜਟ ਦੇ ਵਿੱਚ ਤਾਂ ਸੋਹਣੀ ਕਾਰ ਹੈ।
ਟੌਪ ਮਾਡਲ ਹੈ ਜੀ, ਨਾਲੇ push button.
Push button start ਵਾਲੀ।
ਕੀਲੈਸ ਐਂਟਰੀ।
ਠੀਕ ਹੈ ਵੀਰੇ, ਤੇ ਇਹਦੇ ਵਾਸਤੇ ਵੀ ਸੱਤਰ ਅੱਸੀ ਹਜ਼ਾਰ ਹਨਾ?
ਸੱਤਰ ਅੱਸੀ ਹਜ਼ਾਰ ਰੁਪਏ ਲਿਆਓ ਲੋਨ।
ਅੱਗੇ ਆ ਗਈ ਵਰਨਾ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ।
ਹੂੰ
ਗੱਡੀ ਤੁਹਾਨੂੰ ਦੇਣੀ ਛੇ ਲੱਖ ਤੇ ਪਚਾਨਵੇਂ ਹਜ਼ਾਰ ਦੀ। ਡੀਜ਼ਲ ਦੀ ਕਾਰ ਹੈ, S X variant, ਸਾਰੀ ਰੰਗ ਦੀ ਓਰੀਜਨਲ ਹੈ, ਗਾਰੰਟੀ ਹੈ।
ਓਕੇ ਤੇ ਜ਼ੀਰੋ ਜ਼ੀਰੋ ਤੀਹ ਨੰਬਰ ਨਾਲ?
V I P number ਨਾਲ ਹੈ ਜੀ।
ਲਓ ਜੀ, ਤੀਹ ਨੰਬਰ ਤੁਹਾਨੂੰ ਨਾਲ ਹੀ ਮਿਲ ਜੂ ਬਈ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ, S X Diesel ਦੇ ਵਿੱਚ।
diesel.
ਜਿਹੜਾ ਵੀਰ ਲੱਭ ਰਿਹਾ ਗੱਡੀ, ਕਰ ਲਿਓ ਕਾਲ। ਰੇਟ ਦੁਬਾਰੇ ਦੱਸ ਦਿਓ ਵੀਰੇ।
ਛੇ ਲੱਖ ਪਚਾਨਵੇਂ ਹਜ਼ਾਰ।
ਛੇ ਲੱਖ ਪਚਾਨਵੇਂ ਹਜ਼ਾਰ ਦੀ, ਜੇ ਇਹਦੀ ਪਚਾਨਵੇਂ ਹਜ਼ਾਰ ਡਾਊਨ ਪੇਮੈਂਟ ਦਿੱਤੀ ਜਾਵੇ?
ਹਾਂਜੀ, ਹੋ ਜੂ।
ਚੱਲ ਜੂ ਕੰਮ?
ਤਾਂ ਚੱਲ ਜੂ, ਖੁੱਲਾ ਡੁੱਲਾ ਚੱਲੂਗਾ।
ਠੀਕ ਹੈ ਵੀਰੇ।
ਆ ਗਈ ਜੀ ਬਰੀਜ਼ਾ।
ਜੀ।
ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, ਦੋਨੇ ਚਾਬੀਆਂ ਨਾਲ, ਡੀਜ਼ਲ ਦੀ ਕਾਰ ਹੈ, ਟੌਪ ਮਾਡਲ ਹੈ, Z D I।
ਹੂੰ ਠੀਕ ਹੈ। Model?
Model ਦੋ ਹਜ਼ਾਰ ਸਤਾਰਾਂ।
ਸਤਾਰਾਂ।
ਰੇਟ ਹੈਗਾ ਜੀ ਇਹਦਾ ਛੇ ਲੱਖ ਤੇ ਪੰਦਰਾਂ ਹਜ਼ਾਰ।
ਸਤਾਰਾਂ ਮਾਡਲ Z D I diesel ਦੀ ਕਾਰ ਛੇ ਲੱਖ ਪੰਦਰਾਂ ਹਜ਼ਾਰ ਦੀ ਮਿਲ ਜੂ।
ਕਰੋ ਜੀ ਚੈੱਕ। ਲੱਖ ਕੁ ਰੁਪਈਆ ਲੈ ਆਇਓ ਬਈ ਡਾਊਨ ਪੇਮੈਂਟ ਦਾ, ਲੋਨ ਸਾਰੇ ਹੀ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ। ਸੀਟ ਕਵਰ ਸਾਫ ਸੁਥਰੇ, ਇੰਟੀਰੀਅਰ ਦੀ ਨਵੀਂ ਕਾਰ। ਤੇ ਅੱਗੇ ਖੜੀ ਆ ਵੋਕਸਵੈਗਨ ਦੀ ਵੈਂਟੋ ਕਾਰ, ਦੱਸਿਓ ਜੀ।
ਇਹ ਵੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੀਜ਼ਲ ਦੀ ਕਾਰ ਹੈ, ਫਸਟ ਓਨਰ ਹੈ, ਦੋਨੇ ਚਾਬੀਆਂ ਨਾਲ।
ਹੂੰ ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਚਾਰ ਲੱਖ ਪਚਾਨਵੇਂ ਹਜ਼ਾਰ ਬਿਲਕੁਲ ਚਾਰ ਲੱਖ ਪਚਾਨਵੇਂ ਹਜ਼ਾਰ ਦੀ ਬਾਈ ਜੀ ਡੀਜ਼ਲ ਦੀ ਵੈਂਟੋ ਮਿਲ ਜੂ।
ਕਿਤੋਂ ਨਹੀਂ ਮਿਲਣੀ, ਜਿੱਥੇ ਮਰਜ਼ੀ ਚੱਲ ਜਾਓ।
ਅਲਾਏ ਟਾਇਰ ਇਹ 'ਚ ਵੀ ਸੋਹਣੇ ਪਏ ਹੋਏ ਨੇ। ਅੰਦਰੋਂ ਦਿਖਾ ਦੇ ਮਿੱਤਰਾ ਕਾਰ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਹੈ। ਇਹਦੇ ਵਾਸਤੇ ਵੀ ਤੁਸੀਂ ਸੱਤਰ ਅੱਸੀ ਹਜ਼ਾਰ ਜਾਂ ਲੱਖ ਰੁਪਿਆ ਮੰਨ ਕੇ ਚੱਲੋ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ ਇਹਦੇ ਤੇ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਲੋਨ ਹੋ ਜਾਊਗਾ ਜੀ, ਲੋਨ ਹੋ ਜਾਊਗਾ।
ਤੇ ਅੱਗੇ ਗੱਡੀ ਖੜੀ ਆ ਡਿਜ਼ਾਇਰ।
ਇਹ ਪੈਟਰੋਲ ਦੀ ਹੈ ਜੀ ਗੱਡੀ ਇਹ।
ਹਾਂਜੀ।
ਪੈਟਰੋਲ ਦੀ ਕਾਰ ਹੈ, ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, ਰੰਗ ਦੀ ਸਾਰੀ ਓਰੀਜਨਲ, ਪੁਸ਼ ਬਟਨ ਸਟਾਰਟ, Z X I।
ਹੂੰ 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 Z X I।
ਹਾਂਜੀ, ਇਹ ਤੁਹਾਨੂੰ ਗੱਡੀ ਦੇਣੀ ਆ ਆਪਾਂ ਸਾਢੇ ਚਾਰ ਲੱਖ ਰੁਪਏ ਦੀ।
ਹੈ। ਲਓ ਜੀ, ਸਾਢੇ ਚਾਰ ਲੱਖ ਦੀ Z X I ਮਿਲ ਜੂ, ਪੁਸ਼ ਬਟਨ ਵਾਲੀ, ਕੀਲੈਸ ਐਂਟਰੀ ਵਾਲੀ। ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਆ, ਸੀਟ ਕਵਰ ਵਧੀਆ, ਇੰਟੀਰੀਅਰ ਨਵਾਂ। ਤੇ ਇਹਦੀ ਕਿੰਨੀ ਡਾਊਨ ਪੇਮੈਂਟ?
ਦੇ ਦਿਓ ਸੱਤਰ ਅੱਸੀ ਹਜ਼ਾਰ ਰੁਪਏ ਬਸ।
ਠੀਕ ਹੈ। ਤੇ ਇੱਕ ਗੱਲ ਹੋਰ, ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਆ ਕੇ ਵੀਰਾ ਹੁਣ ਵੀਰ ਤੋਂ ਗੱਡੀ ਲੈ ਕੇ ਜਾਊ, ਕੋਈ ਵੀ ਗੱਡੀ, ਨਾਲ ਗਿਫਟ ਦਿੱਤੇ ਜਾਣਗੇ?
ਕੋਈ ਵੀ ਗਿਫਟ ਵੀ ਦਿੱਤੇ ਜਾਣਗੇ। ਤੁਹਾਡਾ ਜੇ ਕੋਈ ਨਾਮ ਲੈ ਕੇ ਆਊਗਾ, ਜੋ ਅਸੀਂ ਡਿਸਕਾਊਂਟ ਕਰਨਾ ਉਹ ਵੀ ਕਰਾਂਗੇ।
ਠੀਕ ਹੈ, ਮਾਣ ਤਾਨ ਪੂਰਾ ਵਧੀਆ ਕੀਤਾ ਜਾਊਗਾ।
ਮਾਣ ਵਧੀਆ ਕਰਾਂਗੇ।
ਕੋਈ ਵੀ ਬੰਦਾ ਨਿਰਾਸ਼ ਹੋ ਕੇ ਨਹੀਂ ਜਾਊਗਾ। ਇੱਕ ਵਾਰ ਮੌਕਾ ਦਿਓ ਬਾਈ ਨੂੰ, ਗੱਡੀਆਂ ਲੈ ਕੇ ਜਾਓ, ਚੰਗੀਆਂ ਕਾਰਾਂ ਨੇ। ਅੱਗੇ ਆ ਗਈ ਸਿਆਜ ਕਾਰ।
ਦੋ ਹਜ਼ਾਰ ਉੱਨੀ ਮਾਡਲ, ਸੈਕਿੰਡ ਓਨਰ ਹੈ।
ਠੀਕ ਹੈ ਜੀ।
ਕਰੂਜ਼ ਕੰਟਰੋਲ ਵਾਲੀ ਗੱਡੀ ਹੈ ਇਹ, ਹਾਈਬ੍ਰਿਡ ਇੰਜਨ ਆ।
ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦੇਣੀ ਆਪਾਂ ਸਾਢੇ ਪੰਜ ਲੱਖ ਰੁਪਏ ਦੀ।
ਨੰਬਰ ਬੜਾ ਸੋਹਣਾ ਲੱਗਿਆ।
ਹਾਂਜੀ ਹਾਂਜੀ।
ਨਾਲ ਹੀ ਦੇਣਾ?
ਨਾਲ ਹੀ ਦਵਾਂਗੇ ਜੀ, ਨਾਲ।
ਲਓ ਜੀ, ਸਾਢੇ ਪੰਜ ਲੱਖ ਦੀ।
ਸਾਢੇ ਪੰਜ ਲੱਖ।
ਉੱਨੀ ਮਾਡਲ।
ਉੱਨੀ ਮਾਡਲ ਦੇ ਦੇਣੀ।
ਕੀ ਬਾਤ ਹੈ।
ਅਲਾਏ ਟਾਇਰ ਲੱਗੇ, ਕਰੂਜ਼ ਕੰਟਰੋਲ, ਹਾਈਬ੍ਰਿਡ।
ਲਓ ਜੀ, ਕਰੋ ਚੈੱਕ।
ਵੀਹ ਦੀ ਐਵਰੇਜ ਵਾਲੀ ਕਾਰ ਹੈ ਜੀ ਇਹ।
ਠੀਕ ਹੈ, ਆਹ ਗੱਡੀਆਂ ਵਧੀਆ ਨੇ। ਮਰੂਤੀ ਦੀ ਸਿਆਜ ਬਹੁਤ ਲਗਜ਼ਰੀ ਕਾਰ।
ਉੱਨੀ ਚ ਹੀ ਨਵੀਂ ਸ਼ੇਪ ਆਈ ਸੀ, ਡੈਸ਼ਬੋਰਡ ਚੇਂਜ ਹੋ ਗਿਆ ਸੀ।
ਨਵੀਂ ਸ਼ੇਪ ਵਾਲੀ।
ਨਵੀਂ ਸ਼ੇਪ ਵਾਲੀ ਹੈ।
ਫਰੰਟ ਗ੍ਰਿਲ ਵੀ ਚੇਂਜ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਜੀ, ਤੇ ਅੱਗੇ ਆ ਗਈ ਅਰਟਿਗਾ।
ਆਰਟੀਗਾ ਜੀ, ਘਰੇਲੂ ਗੱਡੀ ਹੈ ਇਹ, ਫਸਟ ਓਨਰ, ਦੋ ਹਜ਼ਾਰ ਪੰਦਰਾਂ ਮਾਡਲ।
ਠੀਕ ਹੈ ਜੀ।
ਨੱਬੇ ਹਜ਼ਾਰ ਇਹ ਚੱਲੀ ਹੋਈ ਹੈ।
ਠੀਕ ਹੈ।
ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਇਹ।
ਚਾਰ ਲੱਖ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ। ਹਾਂਜੀ।
ਲਓ ਜੀ, ਕਰੋ check।
ਮਾਨ ਤਾਨ ਵੀ ਕਰ ਦਾਂਗੇ ਹੋਰ।
ਚਾਰ ਪਚਾਨਵੇਂ ਚ ਮਾਣ ਤਾਨ ਹੋ ਜਾਊਗਾ ਬਾਈ।
ਹੋਰ।
ਇਹਦੇ ਵਾਸਤੇ ਮੰਨ ਕੇ ਚਲੋ ਉੱਪਰਲਾ ਪਚਾਨਵੇਂ ਲਿਆਇਓ, ਬਾਕੀ ਲੋਨ ਹੋ ਜੂ ਜੇ ਤੁਹਾਡੀ
ਚਲੋ ਚਾਰ ਪਚਾਨਵੇਂ ਵੀ ਛੱਡੋ, ਚਾਰ ਤੁਹਾਡੀ ਵੀਡੀਓ ਦੇਖ ਕੇ ਉਹ ਚਾਰ ਪਚੱਤਰ ਦੀ ਦਿੱਤੀ ਗੱਡੀ।
ਪਚੱਤਰ ਦੀ?
ਹੋਰ।
ਡਾਊਨ ਪੇਮੈਂਟ ਪਚੱਤਰ ਹੀ ਮਿਲੂ।
ਪਚੱਤਰ ਹੀ ਮਿਲੂ, ਕੋਈ ਚੱਕਰ ਨਹੀਂ।
ਚਾਰ ਦਾ ਲੋਨ ਕਰਾ।
ਚਾਰ ਦਾ ਲੋਨ ਖੁੱਲ੍ਹਾ।
ਬਾ ਠੀਕ ਆ। ਲਓ ਜੀ, ਸੱਤ ਸੀਟਰ ਆਰਟਿਗਾ ਡੀਜ਼ਲ ਦੇ ਵਿੱਚ ਮਿਲ ਜੂਗੀ ਤੁਹਾਨੂੰ। ਤੇ ਅੱਗੇ ਆ ਗਈ ਫੋਰਡ ਦੀ ਜੀ।
ਇਕੋ ਸਪੋਰਟ। ਟੌਪ ਮਾਡਲ, ਟਾਈਟੈਨੀਅਮ, ਸੋਲਾਂ ਮਾਡਲ ਆ, ਫਸਟ ਓਨਰ ਆ।
ਹੂੰ ਠੀਕ ਹੈ।
ਰੰਗ ਦੀ ਸਾਰੀ ਓਰੀਜਨਲ ਆ, ਬੰਪਰ ਬੰਪਰ ਟੱਚਿੰਗ ਹੈਗੇ ਆ।
ਠੀਕ ਹੈ ਜੀ।
ਇਹ ਗੱਡੀ ਤਿੰਨ ਲੱਖ ਪਚਾਸੀ ਹਜ਼ਾਰ ਦੀ ਦੇ ਦਾਂਗੇ ਤੁਹਾਨੂੰ।
ਸੋਲਾਂ ਮਾਡਲ।
ਹਾਂ, ਪਚਾਸੀ ਹਜ਼ਾਰ ਲਿਆਓ, ਤਿੰਨ ਲੱਖ ਦਾ ਲੋਨ ਕਰਾ ਦਿਓ।
ਲਓ ਜੀ, ਪਚਾਸੀ ਹਜ਼ਾਰ ਲਿਆਓ, ਤਿੰਨ ਲੱਖ ਦਾ ਲੋਨ ਇਹਦੇ ਉੱਤੇ ਵੀ ਹੋ ਜਾਊਗਾ। ਅਲਾਏ ਟਾਇਰ ਪੂਰੇ ਵਧੀਆ ਪਏ ਹੋਏ ਨੇ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਇਕੋ ਸਪੋਰਟ ਦੇ ਸ਼ੌਕੀਨਾਂ ਵਾਸਤੇ ਲੈ ਬਾਈ ਜੀ ਵਧੀਆ ਕਾਰ। ਜਿਹੜੇ ਵੀਰ ਨੂੰ ਚਾਹੀਦੀ ਆ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਆ ਜਿਓ। ਅੱਗੇ ਖੜੀ ਆ
ਗੱਡੀ ਆ ਵੀ ਡੀਜ਼ਲ ਦੀ ਓਪਟਰਾ ਮੈਗਨਮ, ਕਿਸੇ ਟਾਈਮ ਤੇ ਬੜੀ ਚੜਾਈ ਹੁੰਦੀ ਸੀ ਇਹਦੀ।
ਬਿਲਕੁਲ।
ਹੁਣ ਵੀ ਹੈਗੀ ਆ।
ਹੂੰ
ਇਹ ਤੁਹਾਨੂੰ ਗੱਡੀ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ, ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਮਾਡਲ, ਡੀਜ਼ਲ ਦੀ ਕਾਰ।
ਇੱਕ ਲੱਖ ਦੀ। ਹਾਂਜੀ ਹਾਂਜੀ।
ਲਓ ਜੀ, ਓਪਟਰਾ।
ਓਪਟਰਾ।
ਕਰੋ ਚੈੱਕ, ਅਲਾਈ ਟਾਇਰ ਚ ਵੀ ਪਏ ਹੋਏ ਨੇ।
ਇੰਟੀਰੀਅਰ ਦੀ ਸਾਫ ਸੁਥਰੀ ਹੈ, ਇੰਜਨ ਗੇਅਰ ਵਧੀਆ।
ਇਹ ਗੱਡੀਆਂ ਦੇ ਵੀਰੇ ਲੋਨ ਨਹੀਂ ਹੋਣਾ, ਇਹ ਤੁਹਾਨੂੰ ਕੈਸ਼ ਹੀ ਲੈਣੀਆਂ ਪੈਣੀਆਂ।
ਕੈਸ਼ ਲੈਣੀਆਂ ਪੈਣੀਆਂ ਜੀ।
ਪਰ ਐ ਮੰਨੋ ਕਿ ਇਸ ਰੇਟ ਦੇ ਵਿੱਚ ਮਿਲਦਾ ਨਹੀਂ ਕੁਛ।
ਇੱਕ ਪੈਂਹਠ ਚ ਮਿਲਦਾ ਕੀ ਹੈ ਜੀ?
ਬਾਕੀ ਆਲਟੋ ਦਾ ਆਪਾਂ ਇੱਕ ਪੰਤਾਲੀ ਗਿਆ, ਇੱਕ ਪੈਂਹਠ ਚ ਮੰਨੋ ਤੁਹਾਨੂੰ ਸਡਾਨ ਕਾਰ, ਵਧੀਆ ਲੰਮੀ ਕਾਰ ਮਿਲ ਜੂਗੀ।
ਹਾਂ, ਹਾਂਜੀ।
ਤੇ ਅੱਗੇ ਆ ਗਈ Honda city.
Honda city ਦੋ ਹਜ਼ਾਰ ਨੌਂ ਮਾਡਲ ਹੈ ਸੈਕਿੰਡ ਓਨਰ ਹੈ।
ਜੀ। ਹੂੰ
ਉਨੱਤੀ ਤੱਕ ਪਾਸਿੰਗ ਹੈਗੀ ਹੈ ਇਹ ਗੱਡੀ ਦੀ।
ਠੀਕ ਹੈ।
ਗੱਡੀ ਵੀ ਤੁਹਾਨੂੰ ਮਿਲੂਗੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਇੱਕ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ।
ਲਓ ਜੀ, ਅਲਾਈ ਟਾਇਰ ਚ ਵੀ ਵਧੀਆ ਪਏ ਹੋਏ ਆ, ਅੰਦਰੋਂ ਵੀ ਦਿਖਾ ਦੇ ਮਿੱਤਰਾ। ਗੱਡੀ ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ। ਕਿੰਨੇ ਦੀ ਵੀਰੇ ਕਿਹਾ?
ਇੱਕ ਲੱਖ ਪਚਾਸੀ ਹਜ਼ਾਰ ਦੀ ਮਿਲ ਜੂ ਜੀ।
ਇੱਕ ਲੱਖ ਪਚਾਸੀ ਹਜ਼ਾਰ ਦੀ ਕਾਰ ਤੇ ਨਾਲ ਤੁਹਾਨੂੰ ਉਨੱਤੀ ਤੱਕ ਪਾਸਿੰਗ ਮਿਲ ਜੂ ਗੱਡੀ ਦੀ।
ਪਾਸਿੰਗ ਮਿਲ। ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਹੋਂਡਾ ਸਿਟੀ ਡੀਜ਼ਲ ਦੀ ਕਾਰ ਹੈ।
ਹੂੰ ਠੀਕ ਹੈ।
ਸੈਕਿੰਡ ਓਨਰ ਹੈ। ਇਹ ਤਿੰਨ ਲੱਖ ਪਚਾਸੀ ਹਜ਼ਾਰ ਦੀ ਦੇ ਦਾਂਗੇ। ਪਚਾਸੀ ਹਜ਼ਾਰ ਲਿਆਓ, ਤਿੰਨ ਲੱਖ ਦਾ ਲੋਨ ਹੋ ਜਾਏਗਾ।
ਲਓ ਜੀ, ਦੋ ਹਜ਼ਾਰ ਚੌਦਾਂ ਮਾਡਲ Honda city diesel.
Tyre ਚਾਰੇ ਨਵੇਂ ਯੋਕੋਹਾਮਾ ਦੇ, ਇੱਕ ਰੁਪਿਆ ਵੀ ਗੱਡੀ ਤੇ ਨਹੀਂ ਲਾਉਣਾ, ਤੇਲ ਪਵਾ ਕੇ ਚਲਾਣੀ ਹੈ ਬਸ।
ਠੀਕ ਹੈ, ਕਰੂਜ਼ ਕੰਟਰੋਲ ਵਾਲੀ ਕਾਰ ਹੈ ਵੀ।
ਕੰਟਰੋਲ ਵਾਲੀ ਹੈ ਜੀ।
ਕਰੋ ਜੀ ਚੈੱਕ, ਇੰਟੀਰੀਅਰ ਦੀ ਸਾਫ ਸੁਥਰੀ, ਚੌਦਾਂ ਮਾਡਲ Honda city diesel ਦੀ ਤਿੰਨ ਲੱਖ ਪਚਾਸੀ ਹਜ਼ਾਰ।
ਤਿੰਨ ਲੱਖ ਪਚਾਸੀ।
ਠੀਕ ਹੈ ਵੀਰੇ।
ਆ ਡਿਜ਼ਾਇਰ ਹੈ ਜੀ, ਚੌਦਾਂ ਮਾਡਲ ਹੈ, ਫਸਟ ਓਨਰ ਹੈ, ਇਹ ਵੀ ਤਿੰਨ ਪਚਾਸੀ ਦੀ ਦੇ ਦਾਂਗੇ, ਅਲਾਈ ਟਾਇਰ ਨਵੇਂ ਲੱਗੇ ਆ।
ਓਕੇ, ਇਹ ਵੀ ਡੀਜ਼ਲ ਦੀ ਹੈ?
ਇਹ ਵੀ ਡੀਜ਼ਲ ਦੀ।
V D I।
V D I।
ਲਓ ਜੀ, V D I diesel ਦੀ ਕਾਰ ਤਿੰਨ ਲੱਖ ਪਚਾਸੀ ਹਜ਼ਾਰ ਦੀ ਇਹ ਮਿਲ ਜੂ। ਇੰਟੀਰੀਅਰ ਚੈੱਕ ਕਰਾ ਦੀ ਮਿੱਤਰਾ, ਸਾਫ ਸੁਥਰੇ ਇੰਟੀਰੀਅਰ ਦੀ ਕਾਰ ਆ। ਇਹਦੇ ਵਾਸਤੇ ਵੀ ਪਚਾਸੀ ਹਜ਼ਾਰ ਮਿਲਣਾ
ਹਾਂਜੀ ਹਾਂਜੀ, ਸੀਟ ਕਵਰ ਨਵੇਂ, ਸਾਰਾ ਕੁਝ।
ਬਾਕੀ ਲੋਨ ਹੋ ਜਾਊਗਾ।
ਹਾਂਜੀ।
ਇਹਨਾਂ ਚੋਂ ਬਾਈ ਜੀ ਤੁਸੀਂ ਕੋਈ ਵੀ ਕਾਰ ਲੈਣੀ ਹੈ, ਤੁਸੀਂ ਉਹਨਾਂ Luthra Car Bazar ਕੋਹਾੜੇ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ, ਕਿਉਂਕਿ ਜੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਉਂਗੇ ਤਾਂ ਇਹਨਾਂ ਰੇਟਾਂ ਦੇ ਵਿੱਚ ਤੁਹਾਡਾ ਵਧੀਆ ਮਾਣ ਤਾਨ ਜਿਹੜਾ ਕੀਤਾ ਜਾਊਗਾ।
ਮਾਨਤਾਨ ਵੀ ਹੋ ਜਾਏਗਾ। ਹਾਂਜੀ।
ਤੋ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।